ਇਹ ਅੱਜ ਤੋਂ 2-3 ਮਹੀਨੇ ਪਹਿਲਾਂ ਵੀ ਇੱਥੇ ਫੰਕਸ਼ਨ ਕੀਤਾ ਸੀ ਤਾਂ ਮੈਂ ਤੁਹਾਨੂੰ ਕਿਹਾ ਸੀਗਾ ਕਿ ਅਸੀਂ ਅੱਜ ਇਹ ਪ੍ਰੋਗਰਾਮ ਵੋਟਾਂ ਲੈਣ ਵਾਸਤੇ ਨਹੀਂ ਆਏ ਪਰ ਅੱਜ ਮੈਂ ਤੁਹਾਨੂੰ ਇੱਕ ਪਹਿਲਾਂ ਹੀ ਕਹਿ ਦਿੰਦਾ ਅਸੀਂ ਵੋਟਾਂ ਲੈਣ ਵਾਸਤੇ ਆਏ ਹਾਂ ਸੱਚ ਬੋਲਦੇ ਆ ਸੀ ਕਿਉਂਕਿ ਉਸ ਵੇਲੇ ਨਹੀਂ ਆਏ ਸੀ ਉਸ ਵੇਲੇ ਕੋਈ ਪਤਾ ਨਹੀਂ ਸੀ ਕੀ ਹੋਊਗਾ ਕਿਵੇਂ ਹੋਊਗਾ ਹੁਣ ਜਦੋਂ ਵੇਸ਼ ਇਲੈਕਸ਼ਨ ਮੋਡ 'ਚ ਜਾ ਰਿਹਾ ਹੈ ਤੇ ਇੱਕ ਪੋਲੀਟਿਕਲ ਪਾਰਟੀ ਦੇ ਪ੍ਰਧਾਨ ਹੋਣ ਦੇ ਨਾਤੇ ਪ੍ਰਧਾਨ ਵਿਆ ਪੰਜਾਬ ਦਾ ਮੈਂ ਤੇ ਮੇਰੇ ਨੈਸ਼ਨਲ ਪ੍ਰਧਾਨ ਦੇ ਮੌਜੂਦਗੀ 'ਚ ਤਾਂ ਫਿਰ ਮੈਂ ਤੁਹਾਨੂੰ ਦੱਸ ਦਿੰਦਾ ਕਿ ਵੋਟਾਂ ਕਾਦੇ ਵਾਸਤੇ ਲੈਣ ਆਏ ਆ ਵੋਟਾਂ ਸੀ ਆਪਣੀਆਂ ਕੁਰਸੀਆਂ ਵਾਸਤੇ ਲੈਣ ਆਏ ਆ ਅਸੀਂ ਕੋਈ ਉਹ ਵੋਟਾਂ ਆਪਣੇ ਪੁੱਤ-ਪੋਤਿਆਂ ਨੂੰ ਰੇਤੇ ਦੀਆਂ ਖੱਡਾਂ ਦਵਾਉਣ ਵਾਸਤੇ ਵੋਟਾਂ ਮੰਗਣ ਨਹੀਂ ਆਏ ਅਸੀਂ ਕੋਈ ਟ੍ਰਾਂਸਪੋਰਟਾਂ ਚ ਹਿੱਸਾ ਪਾਉਣ ਨੂੰ ਵੋਟਾਂ ਮੰਗਣ ਨਹੀਂ ਆਏ। ਅਸੀਂ ਕੋਈ ਬ੍ਰੈਡ ਦੀ ਕੰਪਨੀ ਨਾਲ 1 ਰੁਪਿਆ ਸਾਂਝਾ ਕਰਨ ਨਹੀਂ ਆਏ। ਵੀ ਵੋਟਾਂ ਤਾਂ ਦੇ ਦਿਓ। ਅਸੀਂ ਕੋਈ ਹਵੇਲੀਆਂ ਨਹੀਂ ਬੰਨ੍ਹਣ ਵਾਸਤੇ ਵੋਟਾਂ ਮੰਗਣ ਆਏ। ਅਸੀਂ ਕੋਈ ਸਿਸਮਾ ਮਹਿਲ ਬਣਾਉਣ ਵਾਸਤੇ ਵੋਟਾਂ ਮੰਗਣ ਨਹੀਂ ਆਏ। ਅਸੀਂ ਵੋਟਾਂ ਤੁਹਾਡੇ ਬੱਚਿਆਂ ਵਾਸਤੇ ਮੰਗਣ ਆਏ ਆਂ। ਇੱਕ ਵਾਰੀ ਇੱਕ ਵਾਰੀ ਨੈਸ਼ਨਲ ਲੈਵਲ ਦੀ ਸ਼ਕਤੀ ਸਾਡੇ ਹੱਥ ਦੇ ਦੋਗੇ ਤੁਹਾਡੇ ਬੱਚਿਆਂ ਦੇ ਹੱਥ ਹੋਰ ਮਜ਼ਬੂਤ ਕਰ ਦਾਂਗੇ। توا فیوچر محفوظ کر دیں گے سرکت کر دیں گے کیونکہ جس طریقے کی سرکار چل رہی ہیں کام نہیں دیں خاص طور پہ نان بی جے پی گورنمنٹ جی سٹیٹس نے تمل ناڈو ہو گیا کیرلا ہو گیا جھارکھنڈ ہو گیا بنگال ہو گیا دلی تے پنجاب ਮੈਨੂੰ ਨਹੀਂ ਸਮਝ ਲੱਗਦੀ ਕਿ ਸਾਡੇ ਫੈਡਰਲ ਗਵਰਨਮੈਂਟ ਜਿਹੜੀ ਹੈ ਪ੍ਰਧਾਨ ਮੰਤਰੀ ਸਵਦਾ ਸਾਂਝਾ ਹੁੰਦਾ ਹੈ ਪ੍ਰਧਾਨ ਮੰਤਰੀ ਕਿਸੇ ਇੱਕ ਥਾਂ ਦਾ ਨਹੀਂ ਹੁੰਦਾ ਇੱਕ ਖਿੱਤੇ ਦਾ ਨਹੀਂ ਹੁੰਦਾ ਸਾਰੇ ਦੇਸ਼ ਦਾ ਹੁੰਦਾ ਪਤਾ ਨਹੀਂ ਉਹਨੇ ਇਹ 4-5 ਸਟੇਟਾਂ ਤੇ ਲਾਲ ਲਕੀਰ ਕਿਉਂ ਮਾਰ ਰੱਖੀ ਹੈ ਕਿ ਇਹਨਾਂ ਨੂੰ ਕੁਝ ਨਹੀਂ ਕਰ ਦੇਣਾ ਕਿ ਇੱਥੇ ਲੋਕ ਨਹੀਂ ਰਹਿੰਦੇ ਕਿ ਇੱਥੋਂ ਦੇ ਲੋਕ ਦੇਸ਼ ਦੇ ਰਖਵਾਲੇ ਨਹੀਂ ਹੈਗੇ ਕਿ ਇੱਥੋਂ ਦੇ ਲੋਕ ਦੇਸ਼ ਭਗਤ ਨਹੀਂ ਹੈਗੇ ਕਿ ਇੱਥੋਂ ਦੇ ਲੋਕ ਟੈਕਸ ਨਹੀਂ ਦਿੰਦੇ ਲਕੀਰ ਮਾਰ ਰੱਖੀ ਆ ਬਸ ਗਲਤ ਗੱਲ ਐ ਇਸ ਤਰ੍ਹਾਂ ਦਾ ਦੇਸ਼ ਦੇ ਹੀ ਦੇਸ਼ ਨਾਲ ਵਿਤਕਰਾ ਚੰਗਾ ਨਹੀਂ ਅੰਗਰੇਜ਼ ਆਏ ਸੀ ਲੁੱਟ ਕੇ ਲੈ ਗਏ ਉਹ ਤਾਂ ਲੁੱਟਣੇ ਆਏ ਸੀ ਪਰ ਦੁੱਖ ਇਸ ਗੱਲ ਦਾ ਸਾਡੇ ਆਪਣੇ ਸਾਨੂੰ ਹੀ ਲੁੱਟ ਜਾਂਦੇ ਸਾਡੇ ਹੀ ਪੈਸਾ ਰੋਕੀ ਬੈਠਿਆ 8000 ਕਰੋੜ ਰੁਪਇਆ ਸੈਂਟਰ ਗਵਰਨਮੈਂਟ ਰੋਕੀ ਬੈਠੀ ਐ ਪੰਜਾਬ ਦਾ ਜੋ 8000 ਕਰੋੜ ਰੁਪਇਆ ਮੇਰੇ ਕੋਲ ਕੱਲ ਨੂੰ ਆ ਜੇ ਕਿੰਨੇ ਜਿਆਦਾ ਹਸਪਤਾਲ ਬਣਾ ਦੂੰਗਾ ਮੈਂ ਕਿੰਨੀਆਂ ਜ਼ਿਆਦਾ ਦਵਾਈਆਂ ਫ੍ਰੀ ਕਰ ਦੂੰਗਾ ਕਿੰਨੇ ਜ਼ਿਆਦਾ ਸਕੂਲ ਆਫ ਐਮਿਨਸ ਬਣ ਜਾਣਗੇ ਕਿੰਨੇ ਫੋਕਲ ਪੁਆਇੰਟ ਬਣਨਗੇ ਕਿੰਨੇ ਐਸਜੀ ਐਸਸੀਜੈਟ ਬਣਾ ਦੂੰਗਾ ਕਿੰਨਾ ਮੈਂ ਪੈਸਾ ਜਿਹੜਾ ਇੰਡਸਟਰੀ ਤੇ ਹੋਰ ਲਾ ਦੂੰਗਾ ਜੇ ਦੇ ਦਣ ਪਰ ਇਸ ਗੱਲ ਦੀ ਸਜਾ ਕਿ ਤੁਸੀਂ ਕਿਸੇ ਹੋਰ ਨੂੰ ਵੋਟਾਂ ਪਾਉਂਦੇ ਆ ਇਹਦਾ ਇੱਕੋ ਹੀ ਤਰੀਕਾ ਹੈ ਮੈਂ ਬਧੇਰਾ ਗਿਆ ਨੀਤੀਯੋਗ ਵਗੈਰਾ ਚ ਕਿ ਮੇਰੇ ਪੈਸੇ ਮੇਰੇ ਪੈਸੇ ਉਹ ਮੈਨੂੰ ਇੱਕ ਨੀਤੀਯੋਗ ਦਾ ਅਸਰ ਕਹਿੰਦਾ ਜੀ ਇੱਥੋਂ ਨਹੀਂ ਮਿਲਨੇ ਮਜਮੂਰੇ ਬੀਨ ਵਜਾਉਣ ਦਾ ਕੋਈ ਫਾਇਦਾ ਨਹੀਂ ਮੈਂ ਕਿਹਾ ਫਿਰ ਕਿੱਥੋਂ ਮਿਲਨੇ ਯਾਰ ਕਹਿੰਦਾ ਪੰਜਾਬ ਦੇ ਲੋਕਾਂ ਕੋਲੇ ਜਾਓ ਮੈਂ ਕਿਹਾ ਲੋਕਾਂ ਕੋਲ ਤਾਂ ਆਇਆ ਪੰਜਾਬ ਦੇ ਲੋਕਾਂ ਤਾਂ ਕਰਤਾ ਕੰਮ 117 ਤੋਂ 92 ਦੇਤੀਆਂ ਕਹਿੰਦਾ ਨਾ ਇੱਕ ਝਟ ਹੋਰ ਮਾਰ ਲਓ ਮੈਂ ਕਿਵੇਂ ਕਹਿੰਦਾ 13 ਦੀਆਂ 13 ਲੈ ਆਓ 10 ਥੋੜੇ ਰਾਤ ਸਮੇਂ ਚ ਪਹਿਲੇ ਹੀ ਨੇ 5-7 ਐਤਕੀ ਦਿੱਲੀ ਤੋਂ ਆਉਣਗੇ ਕੁਰਖੇਤਰਾ ਵੀ ਆਪਣੇ ਕੋਲੇ ਆ ਗਈ ਦੋ ਗੁਜਰਾਤ ਚ ਆਉਣਗੇ ਥੋੜਾ ਟੱਪ ਜਾਣਾ ਅੰਕੜਾ 25-30 ਲੈ ਕਹਿੰਦਾ 1 ਰੁਪਈਆ ਰੋਕੇ ਦਿਖਾ ਲੈ ਬਹੁਤ ਵੱਡੀ ਗੱਲ ਹੈ ਜਦੋਂ ਸੈਂਟਰ ਗਵਰਨਮੈਂਟ ਨੂੰ 25 30 ਇਹੋ ਜਿਹੇ ਟੱਕਰ ਜਾਣ ਜਿਹੜੇ ਵੋਕਲ ਨੇ ਜਿਹੜੇ ਹੱਕ ਮੰਗਣਾ ਜਾਣਦੇ ਨੇ ਪੰਜਾਬੀ ਦਾ ਹੱਕ ਮੰਗਣਾ ਜਾਣਦੇ ਆ ਆਪਾਂ ਜੇ ਨਹੀਂ ਮੰਗਿਆ ਤਾਂ ਨਹੀਂ ਮਿਲਦੇ ਪਰ ਖੋਣਾ ਵੀ ਜਾਣਦੇ ਆ ਆਪਾਂ ਸੋ ਇਸ ਕਰਕੇ ਮੈਂ ਤੁਹਾਡੇ ਕੋਲ ਆ ਬਿਲਕੁਲ ਡੈਮੋਕਰੈtic ਰਾਈਟ ਹੈ ਤੁਹਾਡਾ ਜਿੰਨੂੰ ਮਰਜ਼ੀ ਚੁਣੋ ਪਰ ਮੈਂ ਇਹ ਗੱਲ ਕਹਿਣ ਵਾਸਤੇ ਆਇਆ ਹਾਂ ਕਿ ਤੁਸੀਂ ਮੈਨੂੰ ਤਾਂ ਬਹੁਤ ਮਜ਼ਬੂਤ ਬਣਾ ਰੱਖਿਆ ਹੈ 92 ਸੀਟਾ ਦੇ ਕੇ ਔਰ ਮੈਂ ਐਸੇ ਵਿਸ਼ਵਾਸ ਤੇ ਕੰਮ ਕਰ ਸਕਦਾ ਕਿ ਸਰਕਾਰ ਮਜ਼ਬੂਤ ਹੈ ਕੁਝ ਨਹੀਂ ਕਰ ਸਕਦੇ ਚਾਹ ਕੇ ਵੀ ਨਹੀਂ ਕਰ ਸਕਦੇ ਸਕੂਲ ਬਣ ਰਹੇ ਨੇ ਮੁਹੱਲਾ ਕੈਂਟ ਬਣ ਰਹੇ ਨੇ ਬਿਜਲੀ ਫ੍ਰੀ ਹੋ ਗਈ ਥਰਮਲ ਪਲਾਂਟ ਖਰੀਦ ਲਿਆ ਆਪਾਂ ਨੇ ਪ੍ਰਾਈਵੇਟ ਸੈਕਟਰ ਦਾ ਇੱਕ ਘਾਟੇ ਵਾਲਾ ਥਰਮਲ ਪਲਾਂਟ ਸਰਕਾਰ ਨੇ ਖਰੀਦ ਲਿਆ ਉਹਦੇ ਨਾਲ ਇੰਡਸਟਰੀ ਨੂੰ ਬਿਜਲੀ ਫ੍ਰੀ ਮੈਂ ਜਿਹੜੀ ਹੈ ਉਹ ਸਸਤੀ ਕਰੂੰਗਾ ਇਹ ਤਾਂ ਕਰ ਰਿਹਾ ਮੈਂ ਜੇ 92 ਨੇ ਸ਼ਰਤ ਲਾ ਲਓ ਜੇ 65 70 ਹੁੰਦੀ ਹੈ ਨਾ ਇਹਨਾਂ ਨੇ ਚੱਲਣ ਨਹੀਂ ਦੇਣੀ ਸੀ ਆ ਦੇਖ ਲਓ ਨਾਲ ਦਾ ਸੂਬਾ ਆਪਣਾ ਹਿਮਾਚਲ ਤੋੜ ਤੋੜਨ ਲੱਗੇ ਵਸ ਉੱਥੇ ਇਹਦੋਂ ਪਹਿਲਾਂ ਉੱਥੇ ਮੱਧ ਪ੍ਰਦੇਸ਼ ਤੋੜੀ ਉਦੋਂ ਪਹਿਲਾਂ ਕਰਨਾਟਕਾ 'ਚ ਤੋੜੀ ਉਹ ਮਹਾਰਾਸ਼ਟਰ ਦੀਆਂ ਦੋ ਪਾਰਟੀਆਂ ਖਤਮ ਕਰਤੀਆਂ ਨਲੇ ਨਾਮ ਨਾਲੇ ਨਿਸ਼ਾਨ ਆਪਾਂ ਸੁਣਿਆ ਸੀ ਵੀ ਨਾਮੋ ਨਿਸ਼ਾਨ ਖਤਮ ਹੋ ਗਿਆ ਉਹ ਦੇਖੋ ਤੁਸੀਂ ਸ਼ਿਵ ਸੈਨਾ ਦਾ ਨਾਲੇ ਨਾਮੋ ਨਾਲੇ ਨਿਸ਼ਾਨ ਖਤਮ ਕਰਤੇ ਇਹ ਤਾਂ 92 ਕਰਕੇ ਆਪਣੇ ਤੋਂ ਡਰਦੇ ਨੇ ਵੀ 92 ਨੇ ਪੰਜਾਬੀ ਨੇ ਇਹ ਉਲਟਾ ਪਹਿਣਗੇ ਇਸ ਕਰਕੇ ਕੰਮ ਹੋਈ ਜਾਂਦਾ ਜੇ ਹੁਣ ਤੁਸੀਂ 13 ਮੈਨੂੰ ਹੋਰ ਫੜਾ ਦੋਗੇ ਹੱਥ 'ਚ ਫਿਰ ਤਾਂ ਆਪਣੇ ਦੋਨੇ ਹੱਥਾਂ 'ਚ ਲੱਡੂ ਹੋ ਜਾਣਗੇ ਬਲਕਿ ਦੋਨੇ ਨਹੀਂ ਫਿਰ ਤਾਂ 14 ਹੱਥਾਂ 'ਚ ਲੱਡੂ ਹੋ ਜਾਣਗੇ 13 ਉਹ ਹੋ ਕੇ 14 ਵਾ ਮੈਂ ਹੋ ਗਿਆ 14 ਹੱਥਾਂ ਦੇ ਲੱਡੂ ਵੱਟ ਵੱਟ ਕੇ ਆਪਾਂ ਥਾਲ ਪਰ ਦਿਆਂਗੇ ਤੇ ਲੱਡੂ ਕਾਦੇ ਨੇ ਤਰੱਕੀ ਦੇ ਲੱਡੂ ਕਾਦੇ ਨੇ ਸਰਕਾਰੀ ਨੌਕਰੀਆਂ ਦੇ ਲੱਡੂ ਕਾਦੇ ਨੇ ਇਨਵੈਸਟਮੈਂਟ ਦੇ ਪੰਜਾਬ 'ਚ ਆਪ ਜਾ ਰਹਿਆਂ ਕੱਲੇ-ਕੱਲੇ ਕੋਲੇ ਉਹ ਜਿਹਾ ਬੈਠਿਆ ਕੱਲਿਆਂ-ਕੱਲਿਆਂ ਕੋਲੇ ਕੋ ਮੈਂ ਆਪ ਜਾਣਾ ਜਰਮਨੀ ਤੋਂ ਲੈ ਕੇ ਇੱਥੇ ਤੱਕ ਕਿ ਆਓ ਯਾਰ ਆਓ ਪੰਜਾਬ ਚ ਆਓ ਯਾਰ ਮੇਰੇ ਪੰਜਾਬ ਚ ਆਜੋ ਕੋਈ ਐਂ ਜਾਣਦਾ ਪਹਿਲਾਂ ਮੁੱਖ ਮੰਤਰੀ ਪਹਿਲਾਂ ਉਹਦੇ ਮੁੱਖ ਮੰਤਰੀਆਂ ਕੋਲੇ ਆਉਂਦੇ ਹੁੰਦੇ ਸੀ ਪੈਸੇ ਮੰਗਦੇ ਸੀ ਉਹ ਚਲੇ ਜਾਂਦੇ ਸੀ ਵਾਪਸ ਅੱਜ ਤੁਹਾਡੇ ਕੋਲੇ ਆ ਪਾਉਣੇ ਆ ਆ ਜਿਹੜੀ ਆਜਾੜਾ ਫੰਕਸ਼ਨ ਹੈ ਇੱਕੜਾ ਤੁਸੀਂ ਮੰਗਿਆ ਸੀ ਵੀ ਸਾਡੀਆਂ ਸਮੱਸਿਆਵਾਂ ਬਹੁਤ ਨੇ ਸਾਡੇ ਨਾਲ ਰੂਬਰੂ ਕਰਾਓ ਮੁੱਖ ਮੰਤਰੀ ਨੂੰ ਦੂਜੀ ਤੀਜੀ ਵਾਰ ਅਸੀਂ ਤੁਹਾਨੂੰ ਬੁਲਾਇਆ ਔਰ ਜ਼ਿਆਦਾਤਰ ਬੰਦੇ ਕਹਿੰਦੇ ਜੀ ਮੰਗ ਹੀ ਕੋਈ ਨਹੀਂ ਸਾਰਿਆਂ ਦਾ ਪੂਰੀਆਂ ਕਰਦੇ ਹੁਣ ਕੀ ਕਰੀਏ ਜੀ ਫਿਰ ਇਹ ਹੀ ਚਾਹੁੰਦਾ ਸੀ ਮੈਂ ਪੰਜਾਬ ਇਹ ਸਰਕਾਰ ਇੰਨੀ ਲੋਕਾਂ ਦੇ ਵਿੱਚ ਬੜੀ ਹੋਵੇ ਕਿ ਇੱਕ ਆਜੀ ਆਵਾਜ਼ ਉੱਠੀ ਤਾਂ ਆਜੀ ਸੁਣ ਲਈ ਜਾਵੇ ਉਹ ਜਿਵੇਂ ਪਹਿਲਾਂ ਜੁਆਇੰਟ ਫੈਮਲੀਆ ਦਾ ਰਵਾਜ ਸੀ ਵੱਡੇ ਪਰਿਵਾਰ ਹੁੰਦੇ ਸੀ ਇਕੱਠੇ ਰਹਿੰਦੇ ਸੀ ਚਾਚੇ ਤਾਏ ਚਾਚੀਆਂ ਤਾਈਆਂ ਇੱਕ ਲਾਣੇਦਾਰ ਹੁੰਦਾ ਸੀ ਉਹਨਾਂ ਦਾ ਸ਼ਾਮ ਨੂੰ ਰੋਟੀ ਖਾਣ ਵੇਲੇ ਸਾਰੇ ਦਿਨ ਦੇ ਜਿਹੜੇ ਗਿਲੇ ਸ਼ਿਕਵੇ ਹੁੰਦੇ ਸੀ ਜੋ ਆਕਾਂ ਦੇ ਜਾਂ ਆਪਸ ਨਨਦ ਭਜਾਈਆਂ ਦੇ ਉਹ ਸਾਰੇ ਲਾਣੇਦਾਰ ਸ਼ਾਮ ਨੂੰ ਖਤਮ ਕਰਕੇ ਸੌਂਦਾ ਸੀ ਕੋਈ ਪਰਬਲਮ ਨਹੀਂ ਹੁੰਦੀ ਸੀ ਬਿਲਕੁਲ ਉਸੇ ਤਰ੍ਹਾਂ ਮੈਂ ਆਪਣੇ ਪੰਜਾਬ ਨੂੰ ਸਮਝਦਾ ਠੀਕ ਹੈ ਤੁਸੀਂ ਮੈਨੂੰ ਮੁਖੀ ਚੁਣਿਆ ਹੋਇਆ ਤੁਸੀਂ ਮੇਰੇ ਪਰਿਵਾਰ ਦਾ ਹਿੱਸਾ ਹੋ ਕੋਈ ਵੀ ਸ਼ਿਕਾ ਸ਼ਿਕਵਾ ਗਿਲਾ ਅੱਜ ਹੀ ਉੱਠਿਆ ਅੱਜ ਹੀ ਖਤਮ ਹੋ ਜਾਣਾ ਚਾਹੀਦਾ ਅੱਜ ਹੀ ਤੁਸੀਂ ਕਿਹਾ ਕਿ ਇਹਨੂੰ ਵਧਾ ਕੇ ਓਟੀਐਸ ਨੂੰ 2 ਮਹੀਨੇ ਵਧਾ ਦੇ ਵਧਾ ਦਿੰਨੇ ਉਹਨਾਂ ਨੇ ਕਿਹਾ ਜਨ ਸਾਹਿਬ ਨੇ ਕਿ ਪਲਾਸਟਿਕ ਦੀ ਇੰਡਸਟਰੀ ਦਾ ਕੱਲ ਨੂੰ ਹੀ ਅਸੀਂ ਮੀਟਿੰਗ ਬੁਲਾ ਕੇ ਜਿਹੜਾ ਰੂਲ ਦੇ ਵਿੱਚ ਚੇਂਜ ਕਰਨਾ ਆ ਕਰਦਾਂਗੇ ਤੁਸੀਂ ਦੇਖੋ ਤੁਸੀਂ ਕਿਹੜਾ ਕੋਈ ਚੋਰੀ ਕਰਨ ਵਾਸਤੇ ਮੰਗ ਰਹੇ ਹੋ ਇਹ ਗੱਲ ਤੇ ਆਹ ਕਰ ਦਿਓ ਜੀ ਉਹਦੇ ਨਾਲ ਫਿਰ ਮੈਨੂੰ ਮੈਨੂੰ ਚੋਰੀ ਦੀ ਇਨਕਮ ਐ ਨਹੀਂ ਵਾਜੂ ਤੁਹਾਡੀ ਇਨਕਮ ਵਧੂਗੀ ਤਾਂ ਮੇਰਾ ਵੀ ਤਾਂ ਰੈਵਨਿਊ ਵਧੂਗਾ ਨਾ ਤੁਸੀਂ ਤੁਹਾਡਾ ਵੱਧ ਪਲਾਸਟਿਕ ਵਿਕੂਗਾ ਤਾਂ ਮੇਰੇ ਕੋਲ ਹੀ ਆਊਗਾ ਨਾ ਜੀਐਸਟੀ ਦਾ ਉਹਦਾ ਜਿਹੜਾ ਜਿਹੜਾ ਉੱਤੇ ਟੈਕਸ ਹੈ ਉਹ ਉਹ ਮੇਰੇ ਖਜ਼ਾਨੇ ਤੇ ਆਊਗਾ ਤਾਂ ਮੈਂ ਖਜ਼ਾਨੇ ਚੋਂ ਤੁਹਾਡੇ ਤੇ ਵਾਪਸ ਲਾਉਂਗਾ ਕਿ ਕਿੰਨੇ ਕੁ ਤਰੀਕ ਕਿਨਾ ਬੱਚਿਆਂ ਨੂੰ ਨੌਕਰੀਆਂ ਦੇ ਦਾਂਗੇ ਬਿਜਲੀ ਮੁਆਫ ਹੋਰ ਕਰ ਦਾਂਗੇ ਵੱਡੀ ਗੱਲ ਜਿਹੜੀ ਮੈਂ ਤੁਹਾਨੂੰ ਦੱਸਣ ਲੱਗਿਆ ਜਿਹੜਾ ਜੀਵੀਕੇ ਦਾ ਥਰਮਲ ਪਲਾਂਟ ਸੀ 540 ਮੈਗਾਵਾਟ ਦਾ ਗੋਇੰਦਵਾਲ ਸਾਹਿਬ ਵਿਖੇ ਪੰਜਾਬ ਸਰਕਾਰ ਨੇ 1 ਫਰਵਰੀ ਨੂੰ ਪੂਰੇ ਪੇਪਰਾਂ ਸਮੇਤ 1080 ਕਰੋੜ ਰੁਪਏ ਚ ਖਰੀਦ ਲਿਆ ਕਿਉਂ ਖਰੀਦਿਆ ਪਹਿਲਾਂ ਤਾਂ ਵੇਚਦੇ ਹੁੰਦੇ ਸੀ ਆ ਨੀਲੋਂ ਵਾਲਾ ਰੈਸਟ ਹਾਊਸ ਉਹ ਅਮਰੀਕਾ ਚ ਅਮਲਤਾਸ ਦਾ ਵੀ ਕਰਤਾ ਕੰਮ ਇਧਰ ਅਮਲਤਾਸ ਹੈ ਨਾ ਆ ਉਹਦੇ ਦੋਸਤਾਂ ਨੂੰ ਵੇਚ ਦਿੰਦੇ ਨੇ ਉਹ ਬਾਅਦ ਚ ਉੱਥੇ ਫਲੈਕਸ਼ਨ ਹੋਟਲ ਬਣਾ ਲੈਂਦੇ ਨੇ ਇਹ ਦਿਖਾ ਦਿੰਦੇ ਨੇ ਸਾਡਾ ਘਾਟੇ ਚ ਹੈ ਅਸੀਂ ਉਲਟਾ ਕੀਤਾ ਅਸੀਂ ਘਾਟੇ ਚ ਚੱਲ ਰਿਹਾ ਕੋ ਪ੍ਰਾਈਵੇਟ ਆਪ ਖਰੀਦਿਆ ਸਭ ਤੋਂ ਸਸਤਾ ਸੌਦਾ ਦੁਨੀਆ ਦਾ ਦੁਨੀਆ ਦਾ ਮੈਂ ਦੱਸਦਾ ਕਿਵੇਂ ਰਨਿੰਗ ਕੰਡੀਸ਼ਨ ਚ ਹੈ ਸੀਮ ਸਾਹਿਬ ਗਏ ਸੀ ਉੱਥੇ ਗੋਇੰਦਵਾਲ ਸਾਹਿਬ ਸ੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਦਾ ਨਾਮ ਰੱਖਿਆ ਸ੍ਰੀ ਗੁਰੂ ਅਮਰਦਾਸ ਜੀ ਤੀਜੇ ਗੁਰੂ ਜਿਹੜੇ ਆਪਣੇ ساری ਜ਼ਿੰਦਗੀ ਉਹਨਾਂ ਦੀ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਬੀਤੀ ਸਤੀ ਪ੍ਰਥਾ ਖਤਮ ਕੀਤੀ ਲੰਗਰ ਪ੍ਰਥਾ ਛੁਰੂ ਕੀਤੀ ਉਥੋਂ ਉਹਨਾਂ ਦੇ ਨਾਂ ਤੇ ਰੱਖਿਆ ਸਾਡੇ ਕੋਲੇ ਕੋਲੇ ਦੀ ਖਾਨ ਹੈ ਪੰਜਾਬ ਕੋਲੇ 2015 ਤੋਂ ਬੰਦ ਪਈ ਸੀ ਚਾਰਖੰਡ ਚ ਹੈ ਪਛਵਾੜਾ ਪਛਵਾੜਾ ਨਾਮ ਹੈ